ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਮੈਂ ਮਾਸਟਰ ਬਲਦੇਵ ਰਾਜ, ਵਾਰਡ ਨੰਬਰ 6 ਤੋਂ ਤੇ ਸਰਦਾਰ ਬਲਜੀਤ ਸਿੰਘ ਜੀ ਵਾਰਡ ਨੰਬਰ 11 ਤੋਂ ਚੋਣ ਲੜ ਰਹੇ ਹਾਂ, ਨਗਰ ਪੰਚਾਇਤ ਦੀ ਚੋਣ ਲੜ ਰਹੇ ਹਾਂ ਅਸੀਂ। ਸਾਡਾ ਦੋਨਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ। ਮੇਰੇ ਨਾਲ ਹੀ ਤਮੰਨਾ, ਉਹਨਾਂ ਦਾ ਵੀ ਚੋਣ ਨਿਸ਼ਾਨ ਟਰੈਕਟਰ ਹੈ, ਉਹਨਾਂ ਦਾ ਵਾਰਡ ਨੰਬਰ 5 ਹੈ। ਮੇਰੇ ਨਾਲ ਹੀ ਸਰਦਾਰ ਦਲਜਿੰਦਰ ਸਿੰਘ ਜੀ ਨੰਬਰਦਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਉਹ ਵਾਰਡ ਨੰਬਰ 8 ਵਿੱਚੋਂ ਇਲੈਕਸ਼ਨ ਤੇ ਖਲੋਤੇ ਹਨ। ਅਸੀਂ ਆਪਣਾ ਚੋਣ ਮੈਨੀਫੈਸਟੋ ਆਪ ਜੀ ਦੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਮੈਂ ਬੇਨਤੀ ਕਰਦਾ ਕਿ ਨਡਾਲੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ। ਉਹ ਸਮੱਸਿਆਵਾਂ ਕਿਹੜੀਆਂ-ਕਿਹੜੀਆਂ ਨੇ? ਜਿਹੜਾ ਮੇਰਾ ਚੋਣ ਮੈਨੀਫੈਸਟੋ ਸਾਡਾ ਚਾਰਾਂ ਦਾ, ਉਹ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਬਿਜਲੀ ਦੀ ਸਪਲਾਈ ਜਿਹੜੀ ਹੈ, ਜਦੋਂ ਵੀ ਪਿੰਡ ਵਿੱਚ ਕਿਸੇ ਇੱਕ ਮਹੱਲੇ 'ਚ ਲਾਈਟ ਬੰਦ ਹੁੰਦੀ ਹੈ ਤਾਂ ਸਾਰੇ ਪਿੰਡ ਦੀ ਬੱਤੀ ਬੰਦ ਕਰ ਦਿੱਤੀ ਜਾਂਦੀ ਹੈ। ਮੇਰੀ ਇਹ ਕੋਸ਼ਿਸ਼ ਹੋਏਗੀ ਕਿ ਸਾਰੇ ਪਿੰਡ ਨੂੰ ਲਗਭਗ ਪੰਜ ਜ਼ੋਨਾਂ ਵਿੱਚ ਵੰਡਿਆ ਜਾਵੇਗਾ, ਤਾਂ ਕਿ ਜਿਸ ਜ਼ੋਨ ਦੇ ਵਿੱਚ ਲਾਈਟ ਖਰਾਬ ਆ, ਉਸੇ ਜ਼ੋਨ ਦੀ ਲਾਈਟ ਬੰਦ ਹੋਵੇ, ਬਾਕੀ ਪਿੰਡ ਸਾਰਾ ਸਪਲਾਈ ਚੱਲਦੀ ਰਹੇ। ਨੰਬਰ ਦੂਜੀ ਜਿਹੜੀ ਸਪਲਾਈ ਹੈ, ਪਾਣੀ ਦੀ ਸਪਲਾਈ, ਸਾਡੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਬਹੁਤ ਘਟੀਆ ਹੈ। 11 ਨੰਬਰ ਕਲੋਨੀ ਵਾਲਿਆਂ ਨੂੰ ਮੈਂ ਯਕੀਨ ਦਿਵਾਨਾ ਕਿ ਅਗਰ ਸਾਡੀ ਨਗਰ ਪੰਚਾਇਤ ਦੀ ਕਮੇਟੀ ਬਣਦੀ ਹੈ ਤਾਂ ਉਹ ਦੇਖੋ, ਉਹ ਟੈਂਕੀ ਵਾਲੀ ਕਲੋਨੀ ਨੂੰ ਹੀ ਪਾਣੀ ਦੀ ਸਪਲਾਈ ਨਹੀਂ ਦਿੱਤੀ ਗਈ। ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਪਾਣੀ ਦੀ ਸਪਲਾਈ ਦਿੱਤੀ ਜਾਵੇਗੀ। ਨੰਬਰ 3, 35 ਸਾਲ ਪੁਰਾਣੇ ਪਾਈਪ ਲੱਗੇ ਨੇ, ਉਹ ਪਾਣੀ ਬਹੁਤ ਗੰਦਾ ਆ ਰਿਹਾ ਹੈ, ਉਹ ਪਾਈਪ ਜਿਹੜੇ ਨੇ ਉਹ ਬਦਲਵਾਏ ਜਾਣਗੇ। ਨਡਾਲਾ ਬਹੁਤ ਵੱਡਾ ਹੈ, ਇੱਕ ਟੈਂਕੀ ਜਿਹੜੀ ਹੈ ਉਹ ਜਿਹੜੀ ਮੌਜੂਦਾ ਚੱਲ ਰਹੀ ਹੈ, ਉਸ ਦੇ ਨਾਲ ਹੀ ਇੱਕ ਟੈਂਕੀ ਜਿਹੜੀ ਕੁਟੀਆ ਕਲੋਨੀ ਹੈ, ਜਿੱਥੇ ਸ਼ਮਸ਼ਾਨ ਘਾਟ ਵੀ ਹੈ, ਕੁਟੀਆ ਕਲੋਨੀ ਵਿੱਚ ਇੱਕ ਨਵੀਂ ਟੈਂਕੀ ਲਗਵਾਈ ਜਾਏਗੀ। ਇੱਕ ਟੈਂਕੀ ਬਿਲਪੁਰ ਦੇ ਵਿੱਚ ਨਵੀਂ ਕਲੋਨੀ, ਨਵੀਂ ਟੈਂਕੀ ਬਣਵਾਈ ਜਾਏਗੀ। ਪਿੰਡ ਵੱਡਾ ਹੋਣ ਕਰਕੇ ਤਿੰਨ ਟੈਂਕੀਆਂ ਦਾ ਪਾਣੀ ਦੀ ਸਪਲਾਈ, ਪੀਣ ਵਾਲੇ ਪਾਣੀ ਦੀ ਸਪਲਾਈ ਸਾਰੇ ਪਿੰਡ ਨੂੰ ਦਿੱਤੀ ਜਾਵੇਗੀ। ਇਸ ਤੋਂ ਬਾਅਦ ਵੱਡੇ ਸਾਡੇ ਨਗਰ ਦੇ ਵਿੱਚ ਮੇਰੀ ਹੀ ਕੋਸ਼ਿਸ਼ ਨਾਲ, ਜਦੋਂ ਮੈਂ ਬਲਾਕ ਪ੍ਰਧਾਨ ਸੀਗਾ, ਹੁਣ ਵੀ ਵੈਸੇ ਬਲਾਕ ਪ੍ਰਧਾਨ ਹੀ ਹਾਂ, ਜਦੋਂ ਵੀ ਸਾਡੀ ਪਹੁੰਚ ਪਈ ਹੈ, ਨਡਾਲੇ ਵਿੱਚ ਮੁਹੱਲਾ ਕਲੀਨਿਕ ਅਸੀਂ ਖੁਲਵਾਇਆ ਆ, ਜਿਹਦੇ ਚੋਂ ਫ੍ਰੀ ਦਵਾਈ ਮਿਲਦੀ ਪਈ ਹੈ, ਫ੍ਰੀ ਹੀ ਟੈਸਟ ਕੀਤੇ ਜਾ ਰਹੇ ਨੇ। ਮੇਰੀ ਇੱਕ ਸਭ ਤੋਂ ਵੱਡੀ ਮੰਗ ਹੈ ਕਿ ਨਡਾਲੇ ਵਿੱਚ, ਦੇਖੋ, ਭੁਲੱਥ ਵਿੱਚ ਵੀ, ਬੇਗੋਵਾਲ ਵਿੱਚ ਵੀ ਤੇ ਢਿਲਵਾਂ ਵਿੱਚ ਵੀ ਨਗਰ ਪੰਚਾਇਤਾਂ ਨੇ, ਉੱਥੇ ਤਿੰਨਾਂ ਥਾਂ ਤੇ ਵੱਡੇ ਹਸਪਤਾਲ ਨੇ, ਲੇਕਿਨ ਮੇਰੇ ਪਿੰਡ ਵਿੱਚ ਇੱਕ ਛੋਟਾ ਜਿਹਾ ਉਹ ਵੀ ਜਿਹੜੀ ਮੁਹੱਲਾ ਕਲੀਨਿਕ ਹੁਣ ਖੁਲਵਾਈ ਗਈ ਹੈ। ਮੇਰੇ ਆਪਣੇ ਸਮੇਂ ਦੇ ਦੌਰਾਨ ਦੇ ਵਿੱਚ, 5 ਸਾਲਾਂ ਦੇ ਵਿੱਚ ਵਿੱਚ ਇਹ ਜਿਹੜੀ ਨਡਾਲੇ ਵਿੱਚ ਘੱਟੋ ਘੱਟ 11 ਬਿਸਤਰਿਆਂ ਦਾ ਵੱਡਾ ਹਸਪਤਾਲ ਲੈ ਕੇ ਆਵਾਂਗਾ। ਇਸ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਜਦੋਂ ਵੀ ਸਾਡਾ ਕੋਈ ਭੈਣ ਭਰਾ ਬੱਸ ਸਟੈਂਡ ਤੇ ਜਾਂਦਾ ਹੈ, ਜਾਂ ਕਿਤੇ ਬਾਜ਼ਾਰ ਜਾਂਦਾ ਹੈ, ਕਿਸੇ ਭੈਣ ਭਰਾ ਨੇ ਕਿਤੇ ਬਾਥਰੂਮ ਜਾਣਾ ਹੈ ਤੇ ਕਿਧਰੇ ਵੀ ਪਬਲਿਕ ਦੇ ਬਾਥਰੂਮ ਨਹੀਂ ਬਣੇ ਹੋਏ। ਮੇਰੀ ਇਹ ਕੋਸ਼ਿਸ਼ ਹੈ, ਪਹਿਲੀ ਕੋਸ਼ਿਸ਼ ਹੋਏਗੀ, ਇਹ ਮੇਰੇ ਅਧੀਨ ਹੀ ਹੋਏਗਾ, ਸਾਡੀ ਕਮੇਟੀ ਦੇ ਅਧੀਨ ਹੋਏਗਾ, ਮਤੇ ਪਾਏ ਜਾਣਗੇ ਕਿ ਬੱਸ ਸਟੈਂਡ ਤੇ ਵੀ ਪੰਜ ਛੇ ਪਬਲਿਕ ਬਾਥਰੂਮ ਬਣਾਏ ਜਾਣਗੇ, ਭੈਣਾਂ ਵਾਸਤੇ ਵੱਖਰੇ, ਭਰਾਵਾਂ ਵਾਸਤੇ ਵੱਖਰੇ, ਤੇ ਬਾਜ਼ਾਰ ਦੇ ਵਿੱਚ ਵੀ ਪਬਲਿਕ ਬਾਥਰੂਮ ਬਣਾਏ ਜਾਣਗੇ, ਜਿੱਥੇ ਜਿਹੜਾ ਵੀ ਕੋਈ ਦੁਕਾਨਦਾਰ, ਕੋਈ ਗਾਹਕ ਜਾਂਦਾ ਹੈ, ਕੋਈ ਅੱਡੇ ਤੇ ਜਾਂਦਾ ਹੈ, ਉਹਨੂੰ ਬਾਥਰੂਮ ਕਰਨ ਦੀ ਬਹੁਤ ਪ੍ਰੋਬਲਮ ਹੈ, ਉਸ ਨੂੰ ਉਹਦੀ ਇਹ ਸਮੱਸਿਆ ਦੂਰ ਹੋਏਗੀ, ਪਬਲਿਕ ਬਾਥਰੂਮ ਬਣਾਏ ਜਾਣਗੇ। ਫਿਰ ਸਾਡੇ ਪਿੰਡ ਦੀਆਂ ਗਲੀਆਂ ਤੇ ਚਲੋ ਪੱਕੀਆਂ ਹੋ ਗਈਆਂ, ਪਰੰਤੂ ਨਾਲੀਆਂ ਜਿਹੜੀਆਂ 2-2 ਫੁੱਟ, 3-3 ਫੁੱਟ ਡੂੰਘੀਆਂ ਨੇ, ਬਹੁਤ ਚੌੜੀਆਂ ਨੇ, ਉਹਨਾਂ ਦੇ ਵਿੱਚ ਬਹੁਤ ਗੰਦਗੀ ਹੈ, ਲੋਕਾਂ ਦੀਆਂ ਬਿਲਡਿੰਗਾਂ ਜਿਹੜੀਆਂ ਖਤਮ ਹੋ ਰਹੀਆਂ ਨੇ, ਬਰਬਾਦ ਹੋ ਰਹੀਆਂ ਨੇ। ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਤੁਹਾਨੂੰ ਇੱਕ ਨਮੂਨਾ ਦਿੰਦਾ ਵਾਂ, ਸਰਕਾਰੀ ਸਕੂਲ ਦੇ ਸਾਹਮਣੇ ਜਗੀਰ ਸਟੂਡੀਓ ਵਾਲੇ ਦੇ ਘਰ ਦੇ ਕੋਲ ਤੇ ਮੈਂ ਇੱਕ ਗਲੀ ਨਾਲੀਆਂ ਬਣਵਾਈਆਂ ਨੇ, ਇੱਕ ਗਲੀ ਦੀ ਰਿਪੇਅਰ ਕਰਵਾਈ, ਨਾਲੀ ਬਣਵਾਈ ਹੈ। ਉਸ ਨਮੂਨੇ ਦੇ ਨਾਲ ਹਰ ਘਰ ਦਾ ਹੌਜੀ ਵੱਖਰੀ ਬਣਾ ਕੇ, ਪਾਈਪ ਪਾ ਕੇ ਨਾਲੀਆਂ ਖਤਮ ਕੀਤੀਆਂ ਜਾਣਗੀਆਂ। ਸਾਰੇ ਪਿੰਡ ਵਿੱਚ ਹੀ ਉਸ ਜਗੀਰ ਜਿਹੜਾ ਫੋਟੋਗ੍ਰਾਫਰ ਦੇ ਘਰ ਵਾਲੀ ਜਿਹੜੀ ਨਮੂਨਾ ਤੁਹਾਨੂੰ ਪੇਸ਼ ਕੀਤਾ, ਸਾਰੇ ਪਿੰਡ ਦੀਆਂ ਗਲੀਆਂ, ਸਾਰੇ ਪਿੰਡ ਦੀਆਂ ਨਾਲੀਆਂ ਉਸ ਨਮੂਨੇ ਦੇ ਆਧਾਰ ਤੇ ਹੋਣਗੀਆਂ। ਨੰਬਰ 4 ਤੇ ਹੈ ਕਿ ਸਾਰੀਆਂ 300 ਲਾਈਟਾਂ ਜਿਹੜੀਆਂ ਮਾਸਟਰ ਬਲਦੇਵ ਰਾਜ ਨੇ ਆਪਣੀ ਅਗਵਾਈ ਥੱਲੇ ਪਿੰਡ ਦੇ ਵਿੱਚ ਲਗਵਾਈਆਂ ਸੀਗੀਆਂ, ਜੋ ਕਿ ਕਾਫੀ ਖਰਾਬ ਰਹਿੰਦੀਆਂ ਨੇ। ਇੱਕ ਗੱਲ ਤੁਹਾਨੂੰ ਯਾਦ ਕਰਾ ਦਈਏ ਕਿ ਕਦੀ ਵੀ ਕੋਈ ਲਾਈਟ ਜਿਹੜੀ ਖਰਾਬ ਹੋਏਗੀ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਠੀਕ ਕਰਵਾਈ ਜਾਇਆ ਕਰੇਗੀ। ਇਸ ਤੋਂ ਬਾਅਦ ਸਭ ਤੋਂ ਵੱਡੀ ਸਮੱਸਿਆ ਹੈ ਕਿ ਪਿੰਡ ਵਿੱਚ ਸਫਾਈ ਨਹੀਂ ਹੋ ਰਹੀ। ਇਹਦੇ ਵਿੱਚ ਸਫਾਈ ਸੇਵਕਾਂ ਦਾ ਵੀ ਕਸੂਰ ਨਹੀਂ ਹੈ। ਸਫਾਈ ਸੇਵਕ ਸਿਰਫ 20 ਸਫਾਈ ਸੇਵਕ ਨੇ, ਜਿਹੜੇ ਦੋ ਤਿੰਨ ਸਰਕਾਰੀ ਡਿਊਟੀਆਂ ਤੇ ਰਹਿੰਦੇ ਨੇ। ਮੇਰੀ ਇਹ ਪਹਿਲਾ ਮਤਾ ਹੋਏਗਾ ਕਿ ਨਵੀਂ ਭਰਤੀ ਜਿਹੜੀ ਹੈ ਸਫਾਈ ਸੇਵਕਾਂ ਦੀ, 20 ਬੰਦੇ ਨਵੀਂ ਭਰਤੀ ਦੇ ਪਹਿਲੇ ਸਾਲ ਚਾਲੂ ਕੀਤੇ ਜਾਣਗੇ, ਰੱਖੇ ਜਾਣਗੇ, ਭਾਵੇਂ ਉਹ ਠੇਕੇ ਤੇ ਰੱਖੇ ਜਾਣ, ਚਾਹੇ ਉਹ ਪੱਕੇ ਕਰਮਚਾਰੀਆਂ ਦੇ ਤੌਰ ਤੇ ਰੱਖੇ ਜਾਣ। ਤੇ ਮੈਂ ਆਪਣਾ ਚੋਣ ਮੈਨੀਫੈਸਟੋ ਦੱਸਿਆ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਕਈ ਸਾਲਾਂ ਤੋਂ ਆਪਣਾ ਪਿੰਡ ਜਿਹੜਾ ਬਹੁਤ ਪਛੜਿਆ ਪਿਆ ਹੈ। ਜਿੰਨੇ ਸਰਕਾਰੀ ਦਫ਼ਤਰ ਨੇ, ਦੱਸੋ ਮੈਨੂੰ, ਕੋਈ ਨਡਾਲੇ ਵਿੱਚ ਵੀ ਕੋਈ ਸਰਕਾਰੀ ਦਫ਼ਤਰ ਹੈ? ਸਾਰੇ ਹੀ ਭੁਲੱਥ ਤੁਰੇ ਜਾਂਦੇ ਨੇ। ਜਦੋਂ ਕਿਸੇ ਵੀ ਆਦਮੀ ਨੇ ਕਿਤੇ ਪਟਵਾਰੀ ਕੋਲੋਂ ਸਾਈਨ ਕਰਾਉਣੇ ਨੇ ਜਾਂ ਕਿਸੇ ਵੀ ਬੰਦੇ ਨੇ ਇੱਥੇ ਤਹਿਸੀਲਦਾਰ ਕੋਲ ਸਾਈਨ ਕਰਾਉਣੇ ਨੇ ਜਾਂ ਕੋਈ ਐਫੀਡੇਵਿਟ ਬਣਾਉਣਾ ਹੈ, ਉਹ ਤਿੰਨ ਤਿੰਨ ਦਿਨ ਉੱਥੇ ਪਿਆ ਰਹਿੰਦਾ ਹੈ, ਲੋਕਾਂ ਨੂੰ ਭੁਲੱਥ ਜਾਣਾ ਪੈਂਦਾ ਹੈ। ਮੈਂ ਆਪਣੀ ਇਸ ਕੋਸ਼ਿਸ਼ ਦੇ ਵਿੱਚ, ਆਪਣੇ ਇਸ ਕਾਰਜਕਾਲ ਦੇ ਦੌਰਾਨ ਨਡਾਲੇ ਵਿੱਚ ਸਬ ਤਹਿਸੀਲ ਲਿਆਉਣ ਦੀ ਪੂਰਾ ਯਤਨ ਕਰਾਂਗਾ ਤੇ ਨਡਾਲੇ 'ਚ ਸਬ ਆਫਿਸ ਖੋਲ੍ਹਿਆ ਜਾਏਗਾ। ਕਿਸੇ ਵੀ ਬੰਦੇ ਨੂੰ ਪਟਵਾਰੀ ਕੋਲ ਦਸਤਖਤ ਕਰਾਉਣ ਲਈ ਜਾਂ ਕੋਈ ਵੀ ਫਰਦ ਲੈਣ ਲਈ ਜਾਂ ਕਿਸੇ ਵੀ ਐਫੀਡੇਵਿਟ ਬਣਾਉਣ ਦੇ ਲਈ ਭੁਲੱਥ ਨਹੀਂ ਜਾਣਾ ਪਵੇਗਾ। ਉਹਨਾਂ ਦਾ ਪ੍ਰਬੰਧ ਅਸੀਂ ਨਡਾਲੇ ਵਿੱਚ ਹੀ ਕਰਾਵਾਂਗੇ। ਸੋ ਸਮੱਸਿਆਵਾਂ ਤਾਂ ਹੋਰ ਵੀ ਬਹੁਤ ਸਾਰੀਆਂ ਨੇ। ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਤੁਹਾਨੂੰ ਬੇਨਤੀ ਕਰਦਾ, ਤੁਸੀਂ ਨਡਾਲੇ ਦੀ ਜਿਹੜੀ ਕਮੇਟੀ ਹੈ, ਉਹ ਸੂਝਵਾਨ ਬੰਦਿਆਂ ਦੀ, ਸਿਆਣੇ ਪੜ੍ਹੇ ਲਿਖੇ ਬੰਦਿਆਂ ਦੀ ਕਮੇਟੀ ਬਣਾਓ, ਜਿਹੜੇ ਆਪਣੇ ਪਿੰਡ ਦਾ ਕੋਈ ਸੁਧਾਰ ਕਰ ਸਕੇ। ਰਹੀ ਗੱਲ ਪਿੰਡ ਦੇ ਪਾਣੀ ਦੇ ਨਿਕਾਸ ਦੀ, ਪਿੰਡ ਦੇ ਪਾਣੀ ਦਾ ਨਿਕਾਸ ਜਿਹੜਾ ਹੈ, ਉਹ ਬਿਨਾਂ ਸੀਵਰੇਜ ਤੋਂ ਨਹੀਂ ਹੋਣਾ ਹੈ। ਉਹ ਸੀਵਰੇਜ ਜਿਹੜਾ ਹੈ, ਉਹ ਸਰਕਾਰ ਦੀ ਸਹਿਮਤੀ, ਸਰਕਾਰ ਦੀ ਮਦਦ ਨਾਲ ਹੋਣਾ ਹੈ। ਉਹ ਸਰਕਾਰੀ ਜਿਹੜੀ ਮਦਦ ਹੈ, ਉਹ ਗ੍ਰਾਂਟਾਂ ਲੈ ਕੇ ਪਿੰਡ ਦਾ ਸੀਵਰੇਜ 5 ਸਾਲਾਂ ਦੇ ਵਿੱਚ ਵਿੱਚ ਪਵਾਇਆ ਜਾਏਗਾ। ਇਹ ਮੇਰੀ ਨਡਾਲਾ ਨਿਵਾਸੀਆਂ ਨੂੰ ਇੱਕ ਗਰੰਟੀ ਹੈ। ਜੈ ਹਿੰਦ।